ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਆਹ ਵੀਡੀਓ ਦੇ ਵਿੱਚ ਕੱਲੀ ਕੱਲੀ ਗੱਲ ਸੁਣ ਲਓ ਧਿਆਨ ਦੇ ਨਾਲ। ਜੇ ਵਧੀਆ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਨਾ ਵਧੀਆ ਲੱਗੀ ਭਾਵੇਂ ਡਿਲੀਟ ਕਰ ਦਿਓ। ਤੇ ਗੱਲ ਕਰਨੀ ਹੈ ਠੋਕ ਕੇ, ਕਈਆਂ ਨੂੰ ਚੰਗੀ ਲੱਗੂ ਤੇ ਕਈਆਂ ਨੂੰ ਲੱਗੂ ਕੌੜੀ। ਕੌੜੀ ਕਿਵੇਂ ਲੱਗੂ? ਲੈ ਵੀ ਗੱਲ ਕਰਨ ਲੱਗੇ ਆਪਾਂ ਨਸ਼ੇ ਬਾਰੇ ਅੱਜ, ਹਨਾ। ਸੋ ਕਈ ਭਰਾ ਕਹਿੰਦੇ ਆ ਜੀ, ਹਨਾ, ਤੇ ਕੱਲ੍ਹ ਮੈਨੂੰ ਕੋਈ ਇੱਕ ਬੁੜੀ ਟੱਕਰੀ ਤੇ ਕਹਿੰਦੀ ਸਾਡਾ ਤਾਂ ਜੀ ਫਲਾਨੇ ਨੇ ਵਿਗਾੜਤਾ, ਧੌਂਕੇ ਨੇ ਵਿਗਾੜਤਾ, ਵੀ ਸਾਡਾ ਤਾਂ ਕਰਕੇ ਦਾਰੂ ਪੀਣ ਲੱਗ ਗਿਆ, ਹਨਾ, ਤੇ ਵੀ ਤਾਂ ਕਰਕੇ ਨਸ਼ੇ ਕਰਨ ਲੱਗ ਗਿਆ। ਸੋ ਮੈਂ ਨਹੀਂ ਇਹ ਚੀਜ਼ ਨੂੰ ਮੰਨਦਾ ਬਾਈ, ਹਨਾ। ਸੋ ਧੱਕੇ ਨਾਲ ਕੋਈ ਨਹੀਂ ਕਿਸੇ ਨੂੰ ਪਿਆ ਸਕਦਾ, ਧੱਕੇ ਨਾਲ ਬਾਈ ਦਾਰੂ ਕੋਈ ਨਹੀਂ ਕਿਸੇ ਦੇ ਮੂੰਹ 'ਚ ਪਾ ਸਕਦਾ, ਕਿਉਂਕਿ ਆਪਣੇ ਆਪ ਦੇ ਅੰਦਰੋਂ ਜਦੋਂ ਐਂ ਮਾੜੇ ਮੋਟੇ ਡੌਂ ਉੱਠਦੇ ਆ ਨਾ, ਕੀੜੇ ਉੱਠਦੇ ਆ ਜਦੋਂ ਵੀ ਯਾਰ ਆਪਾਂ ਪੀ ਲਈਏ, ਉਦੋਂ ਇਹ ਆਪਦੀ ਆਪ ਹੀ ਜੀਅ ਕਰਦਾ ਵੀਰੇ, ਕੋਈ ਨਹੀਂ ਕਿਸੇ ਨੂੰ ਪਿਆਉਂਦਾ ਹੁੰਦਾ, ਹਨਾ। ਸੋ ਮੇਰੇ ਕੋਲੇ ਬੜੇ ਪ੍ਰੋਗਰਾਮ ਆਉਂਦੇ, ਮੈਂ ਵਿਆਹਾਂ ਦੇ ਵਿੱਚ ਜਾਂਦਾ, ਹਨਾ। ਕਈ ਭਰਾ ਕਹਿੰਦੇ ਵੀਰੇ ਤੁਸੀਂ ਸਾਨੂੰ, ਹਨਾ, ਜਿਹੜੇ ਮੈਨੂੰ ਚਾਹੁਣ ਵਾਲੇ, ਪਿਆਰ ਕਰਨ ਵਾਲੇ ਆ, ਵੀ ਵੀਰੇ ਸਾਡੇ ਵਿਆਹ ਦੇ ਵਿੱਚ ਆਉਣਾ ਜਾਂ ਮੰਨ ਲਓ ਜਿਹੋ ਜਿਹਾ ਵੀ ਪ੍ਰੋਗਰਾਮ ਹੁੰਦਾ, ਹਨਾ। ਸੋ ਉੱਥੇ ਤੈਨੂੰ ਪਤਾ ਦਾਰੂ ਵਾਲੇ ਵੀ ਹੁੰਦਾ ਸਿਸਟਮ ਬਾਈ, ਸਾਰਾ ਸਿਸਟਮ ਹੀ ਹੁੰਦਾ ਅੱਜ ਕੱਲ੍ਹ, ਹਨਾ, ਕਿਉਂਕਿ ਜ਼ਮਾਨਾ ਹੀ ਐਦਾਂ ਦਾ ਨਾ। ਸੋ ਮੈਨੂੰ ਕਹਿ ਦਿੰਦੇ ਵੀਰੇ ਯਾਰ ਲਾ ਲਾ, ਕਿਉਂਕਿ ਆਪਾਂ ਕਦੇ ਪੀਤੀ ਨਹੀਂ ਬਾਈ, ਨਾ ਪੀਤੀ ਆ ਨਾ ਪਿਆਈਏ, ਹਨਾ। ਸੋ ਇਸ ਕਰਕੇ ਮੇਰਾ ਭਰਾ ਬਣ ਕੇ ਬਚੋ ਇਹ ਚੀਜ਼ਾਂ ਤੋਂ। ਕੋਈ ਨਹੀਂ ਵੀਰੇ ਕਿਸੇ ਨੂੰ ਪਿਆਉਂਦਾ ਹੁੰਦਾ, ਇਹ ਸਭ ਆਪਣੇ ਵਹਿਮ ਹੁੰਦੇ ਆ ਵੀ ਸਾਨੂੰ ਤਾਂ ਜੀ ਫਲਾਣੇ ਨੇ ਐਂ ਕਰਤਾ, ਹਨਾ। ਸੋ ਗੱਲ ਆ ਇਸ ਤਰ੍ਹਾਂ ਕਿ ਮੈਨੂੰ ਕੌੜੀ ਵੀ ਲੱਗੂ ਗੱਲ, ਕਈਆਂ ਨੂੰ ਚੁਭੂ ਪੂਰੀ ਗੱਲ, ਪੂਰੀ ਠੋਕ ਕੇ ਚੁਭੂਗੀ। ਸੋ ਹੁਣ ਤੁਸੀਂ ਮੇਰੇ ਤੇ ਲਾ ਲਓ, ਹਨਾ, ਚਲੋ ਮੈਨੂੰ ਚਾਰ ਭੈਣ ਭਰਾ ਜਾਣਦੇ ਆ, ਜੇ ਤੁਸੀਂ ਮੇਰੇ ਘਰੇ ਆ ਜਾਓਗੇ, ਹਨਾ, ਤੇ ਲੰਘਦੇ ਟੱਪਦੇ, ਚਲੋ ਸਪੈਸ਼ਲ ਨਹੀਂ ਨਾ, ਲੰਘਦੇ ਟੱਪਦੇ ਮੇਰੇ ਘਰੇ ਆ ਗਏ, ਉਧਰੋਂ ਮੌਕੇ ਤੇ ਮੈਂ ਚਾਹ ਪੀ ਜਾਂਦਾ ਜਾਂ ਠੰਡਾ ਪੀ ਜਾਂਦਾ, ਹਨਾ। ਸੋ ਮੇਰਾ ਫਰਜ਼ ਬਣੂਗਾ ਇੱਜ਼ਤ ਕਰਨ ਦਾ, ਵੀਰੇ ਯਾਰ ਪੀਣੀ ਆ ਘੁੱਟ ਕੁ, ਆਜੋ ਚਾਹ ਬਣਾ ਲੈਂਦੇ ਵੀਰੇ ਥੋੜ੍ਹੀ ਜਿਹੀ, ਹਨਾ। ਆਪਾਂ ਹਰੇਕ ਨੂੰ ਕਹੀ ਦਿੰਦੇ ਹਾਂ ਨਾ ਵੀਰੇ ਚਾਹ ਬਣਾਉਣੇ ਆਂਗੇ, ਉਹ ਤਾਂ ਹੁਣ ਤੁਹਾਡੀ ਮਰਜ਼ੀ ਰਹਿ ਗਈ ਬਾਈ, ਪੀਏ ਭਾਵੇਂ ਨਾ ਪੀਏ, ਹਨਾ। ਸੋ ਜੇ ਮੈਂ ਠੰਡਾ ਪੀ ਜਾਂਦਾ, ਠੀਕ ਆ, ਨਾਲ ਤਾਂ ਰੱਖਿਆ ਵਧੀਆ ਚੰਗਾ ਭੁਜੀਆ, ਮੈਂ ਤੁਹਾਨੂੰ ਆਖੂੰਗਾ ਵੀਰੇ ਆਜੋ ਠੰਡਾ ਪੀ ਲਓ ਯਾਰ ਤੁਸੀਂ ਵੀ, ਹਨਾ, ਬਹਿ ਜਾਓ 10 ਮਿੰਟ ਦਮ ਲੈ ਲਓ। ਉਹ ਤੁਹਾਡੀ ਮਰਜ਼ੀ ਪੀਏ ਭਾਵੇਂ ਨਾ ਪੀਏ। ਸੋ ਧੱਕੇ ਨਾਲ ਵੀਰੇ ਕੋਈ ਨਹੀਂ ਕਿਸੇ ਨੂੰ ਪਿਆਉਂਦਾ ਹੁੰਦਾ। ਮੈਂ ਤਾਂ ਬਾਈ ਇੰਨੇ ਪ੍ਰੋਗਰਾਮਾਂ ਤੇ ਜਾਂਦਾ ਯਾਰ, ਹਰ ਰੋਜ਼ ਯਾਰਾਂ ਦੋਸਤਾਂ ਕੋਲ ਜਾਂਦੇ ਹਾਂ, ਪਰ ਯਾਰ ਮੇਰਾ ਨਹੀਂ ਮਨ ਕੀਤਾ ਕਦੇ ਵੀ ਬਾਈ, ਹਨਾ, ਕਿਉਂਕਿ ਆਪਾਂ ਘਰ ਦੇ ਹਾਲਾਤ ਦੇਖਣੇ ਪੈਂਦੇ ਆ ਨਾ, ਵੀ ਯਾਰ ਆਪਾਂ ਇੰਨਾ ਕੁ, ਹਨਾ, ਬਜਟ ਝੱਲ ਸਕਦੇ ਹਾਂ ਜਾਂ ਨਹੀਂ ਝੱਲ ਸਕਦੇ। ਤੇ ਨਹੀਂ ਆਪਾਂ ਆਮ ਹੀ ਗੱਲਾਂ, ਸਾਡਾ ਤਾਂ ਫਲਾਨੇ ਨੇ ਉਹ ਕਰਤਾ ਜੀ, ਸਾਰਾ ਘਰ ਖਰਾਬ ਕਰਤਾ। ਕੋਈ ਨਹੀਂ ਕਿਸੇ ਨੂੰ ਕਰਦਾ ਯਾਰ, ਠੀਕ ਆ। ਮੈਂ ਠੋਕ ਕੇ ਗੱਲ ਕਹਿਣਾ, ਕੋਈ ਨਹੀਂ ਕਿਸੇ ਦਾ ਬਾਈ, ਹਨਾ, ਕਰਦਾ। ਇਹ ਸਭ ਆਪਣੇ ਆਪ ਦੇ, ਹਨਾ, ਲੱਛਣ ਹੁੰਦੇ ਆ, ਪੀਣ ਖਾਣ ਦੇ ਬਹਾਨੇ ਹੁੰਦੇ ਆ। ਫਿਰ ਜੇ ਘਰੇ ਲੜਾਈ ਹੋ ਜਾਂਦੀ ਆ, ਹਨਾ, ਤਾਂ ਕੁੱਟਣ ਮਾਰਨ ਵਾਲੀ ਗੱਲਬਾਤ ਹੋ ਜਾਂਦੀ ਜਾਂ ਗਾਲੋ ਗਲੋਚ ਹੋ ਜਾਂਦਾ ਮਾੜਾ ਮੋਟਾ ਘਰੇ, ਕਿਉਂਕਿ ਮੀਆਂ ਬੀਬੀ ਦੇ ਵਿੱਚ ਬਾਈ ਹੋ ਹੀ ਜਾਂਦਾ ਨਾ। ਤੇ ਉਹਦੇ ਵਿੱਚ ਵੀ ਆਪਾਂ ਦੇਖਦੇ ਹਾਂ ਤੇ ਅਕੇ ਤੂੰ ਮੇਰੇ ਨਾਲ ਲੜ ਪਈ, ਮੈਂ ਤਾਂ ਪੀ ਆਇਆ, ਸਭ ਬਹਾਨੇ ਹੁੰਦੇ ਆ, ਹਨਾ। ਤੇ ਚੱਲ ਅੱਜ ਤਾਂ ਲੜ ਪਏ, ਪਹਿਲਾਂ ਮਤਲਬ ਕਿਉਂ ਪੀਂਦੇ ਸੀ ਨਾ। ਸੋ ਇਸ ਕਰਕੇ ਬਾਈ ਅੱਜ ਮੈਂ ਵੀਡੀਓ ਬਣਾਉਣ ਦਾ ਮੇਰੇ ਇਹੀ ਮਕਸਦ ਆ। ਤੇ ਦੱਬ ਕੇ ਬਾਈ ਬਣ ਕੇ ਸ਼ੇਅਰ ਕਰੋ ਵੱਧ ਤੋਂ ਵੱਧ, ਕਿਉਂਕਿ ਇਹ ਗਲਤ ਫਹਿਮੀਆਂ ਹੁੰਦੀਆਂ ਨੇ। ਆਪਾਂ ਕਹਿ ਦੇਣਾ ਜੀ ਸਾਡਾ ਤਾਂ ਫਲਾਨੇ ਨੇ ਵਿਗਾੜਤਾ, ਕੋਈ ਕਿਸੇ ਨੂੰ ਵਿਗਾੜਦਾ ਨਹੀਂ ਵੀਰੇ, ਹਨਾ। ਸੋ ਇਹ ਆਪਣੇ ਸਾਰੇ ਆ ਸਾਰਾ, ਹਨਾ। ਤੇ ਆਪਾਂ ਜੇ ਆਪਾਂ ਨੂੰ ਕੋਈ ਚੀਜ਼ ਚੰਗੀ ਲੱਗਦੀ ਆ ਤਾਂ ਆਪਾਂ ਉਹਨੂੰ ਖਾ ਵੀ ਸਕਦੇ ਹਾਂ, ਪੀ ਵੀ ਸਕਦੇ ਹਾਂ। ਨਹੀਂ ਕੋਈ ਨਹੀਂ ਬਾਈ ਕਿਸੇ ਨੂੰ ਪਿਆਉਂਦਾ ਅੱਜ ਕੱਲ੍ਹ, ਹਨਾ। ਕਿਹਦੇ ਕੋਲੇ ਮੰਨ ਲਾ ਵੀ ਵਾਧੂ ਪੈਸੇ ਪਏ ਆ, ਕਿਹਦੇ ਕੋਲੇ ਦਾਰੂਆਂ ਵਾਧੂ ਪਈਆਂ, ਕੋਈ ਨਹੀਂ ਕਿਸੇ ਨੂੰ ਪਿਆਉਂਦਾ, ਆਪਦੇ ਲੱਛਣ ਮਾੜੇ ਹੁੰਦੇ ਆ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਆਪੋ ਆਪਦੀ ਰਾਏ ਵੀ ਮੇਰੀ ਗੱਲ ਸਹੀ ਹੈ ਜਾਂ ਗਲਤ ਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।